ਮੈਂ ਪੱਥਰ ਪੂਜਣ ਵਾਲਾ ਨਹੀਂ, ਪਖਾਣ ਪੱਥਰ ਹੁੰਦਾ। ਪਖਾਣ ਪੂਜ ਹੂੰ ਨਹੀਂ, ਮੈਂ ਮੂਰਤੀ ਪੂਜਕ ਨਹੀਂ ਹਾਂ, ਪੱਥਰ ਪੂਜਕ ਨਹੀਂ ਹਾਂ ਮੈਂ।
ਨ ਭੇਖ ਭੀਜ ਹਉ ਕਹੀ।
ਨਾ ਕਿਸੇ ਭੇਖ ਤੇ ਮੈਂ ਪ੍ਰਭਾਵਿਤ ਹਾਂ। ਜਿੰਨੇ ਵੀ ਧਰਮ ਦੇ ਭੇਖ ਨੇ, ਕਿਸੇ ਵੀ ਭੇਖ ਤੋਂ ਪ੍ਰਭਾਵਿਤ ਹੋਣ ਵਾਲਾ ਨਹੀਂ ਹਾਂ ਮੈਂ। ਕੋਈ ਵੀ ਭੇਖ ਮੈਨੂੰ ਪ੍ਰਭਾਵਿਤ ਨਹੀਂ ਕਰ ਸਕਦਾ। ਜਿਹੜਾ ਇਹ ਭਾਵੇਂ ਜਦ ਲਿਖਿਆ ਗਿਆ ਉਦੋਂ ਖਾਲਸੇ ਦੀ ਜਿਹੜੀ ਵਰਦੀ ਹੈ ਉਦੋਂ ਨਹੀਂ ਸੀ। ਆਹ ਜਿਹੜਾ ਖਾਲਸਾ ਪੰਥ ਸਾਜਿਆ ਉਹ ਤੋਂ ਪਹਿਲਾਂ ਦਾ ਲਿਖਿਆ ਹੋਇਆ ਹੈ ਸਾਰਾ। ਇਹ ਵਰਦੀ ਨੂੰ ਭੇਖ ਨਹੀਂ ਕਹਿ ਸਕਦੇ ਅਸੀਂ, ਕਿਉਂਕਿ ਭੇਖ ਲਿਖਿਆ ਹੋਇਆ। ਭੇਖ ਮੇਰਾ, ਮੈਂ ਕਿਸੇ ਭੇਖ ਤੇ, ਇਹ ਭੇਖ ਨਹੀਂ ਹੈ, ਵਰਦੀ ਹੈ। ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਫੌਜ ਦੀ ਵਰਦੀ ਹੁੰਦੀ ਹੈ, ਭੇਖ ਨਹੀਂ ਹੁੰਦਾ। ਭੇਖ ਹੋਰ ਚੀਜ਼ ਹੈ, ਵਰਦੀ ਹੋਰ ਚੀਜ਼ ਹੈ। ਭੇਖ ਬਦਲਿਆ ਨਹੀਂ ਜਾ ਸਕਦਾ, ਵਰਦੀ ਬਦਲੀ ਜਾ ਸਕਦੀ ਹੈ। ਭੇਖ ਹੋਰ ਚੀਜ਼ ਹੈ, ਵਰਦੀ ਹੋਰ ਚੀਜ਼ ਹੈ। CID ਲੈਣ ਵਾਸਤੇ ਫੌਜ ਵਾਲੇ ਵਰਦੀ ਬਦਲ ਕੇ CID ਲੈ ਲੈਂਦੇ ਨੇ। ਸੁੱਖਾ ਸਿੰਘ ਮਤਾਬ ਸਿੰਘ ਜਾਂ ਸਿਰ ਵੱਢ ਕੇ ਲਿਆਏ ਨੇ, ਨਿਹੰਗਾ ਸਿੰਘਾਂ ਦੇ ਭੇਸ ਨਹੀਂ ਸੀ ਉਹਨਾਂ ਦਾ। ਜੇ ਵਰਦੀ ਬਦਲ ਕੇ ਨਾ ਜਾਂਦੇ ਉੱਥੇ ਜਾ ਨਹੀਂ ਸਕਦੇ ਸੀ। ਭੇਖ ਨਹੀਂ ਬਦਲਿਆ ਜਾ ਸਕਦਾ, ਵਰਦੀ ਬਦਲੀ ਜਾ ਸਕਦੀ ਹੈ। ਉਹ ਤਾਂ ਨਿਹੰਗ ਸਿੰਘ ਸੀਗੇ, ਜੇ ਨਿਹੰਗ ਸਿੰਘ ਬਣ ਕੇ ਜਾਂਦੇ ਕੌਣ ਜਾਣ ਦਿੰਦਾ ਉੱਥੇ? ਇਸ ਕਰਕੇ ਅਸੀਂ ਲਕੀਰ ਦੇ ਫਕੀਰ ਨਹੀਂ ਹੈਗੇ। ਇਹਨੂੰ ਭੇਖ ਕਹਿਣਾ ਜਾਇਜ਼ ਨਹੀਂ ਹੈ, ਵਰਦੀ ਹੈ। ਜੇ ਲੋੜ ਹੈ ਤਾਂ ਭੇਖ ਵਰਦੀ ਬਦਲੀ ਜਾ ਸਕਦੀ ਹੈ, ਬਿਨਾਂ ਲੋੜ ਤੇ ਨਹੀਂ ਬਦਲੀ ਜਾ ਸਕਦੀ। ਇਹ ਵੀ ਗੱਲ ਖਾਸ ਲੋੜ ਦੇ ਉੱਤੇ ਹੀ ਵਰਦੀ ਬਦਲੀ ਜਾ ਸਕਦੀ ਹੈ। ਖੁਦ ਦਸਮ ਪਾਤਸ਼ਾਹ ਨੇ ਜਦੋਂ ਮਾਛੀਵਾੜੇ ਤੇ ਨਿਕਲੇ ਨੇ ਵਰਦੀ ਬਦਲੀ ਹੈ, ਖੁਦ ਉਹਨਾਂ ਨੇ ਬਦਲੀ ਹੈ। ਉੱਚੇ ਦੇ ਪੀਰ ਬਣਨ ਦੇ ਵਿੱਚ ਵਰਦੀ ਬਦਲੀ ਤਾਂ ਹੀ ਉੱਚੇ ਦੇ ਪੀਰ ਬਣੇ। ਧਰਮ ਨੀਤੀ ਜਾਂ ਯੁੱਧ ਨੀਤੀ ਦੇ ਵਿੱਚ, ਯੁੱਧ ਨੀਤੀ ਜਾਂ ਧਰਮ ਨੀਤੀ, ਰਾਜਨੀਤੀ ਵਰਦੀ ਨਹੀਂ ਬਦਲੀ ਜਾ ਸਕਦੀ। ਰਾਜਨੀਤੀ ਵਾਸਤੇ ਵਰਦੀ ਨਹੀਂ ਬਦਲੀ ਜਾ ਸਕਦੀ। ਜਿਹੜੇ ਰਾਜਨੀਤੀ ਵਾਸਤੇ ਵਰਦੀ ਬਦਲਦੇ ਨੇ ਉਹ ਸਿੱਖ ਨਹੀਂ ਹਨ ਫਿਰ, ਉਹ ਫੌਜੀ ਨਹੀਂ ਹਨ, ਫੌਜ ਖਾਲਸਾ, ਫੌਜ ਖਾਲਸਾ ਨਹੀਂ ਕਹਾ ਸਕਦੇ ਉਹ। ਉਹ ਰਾਜਨੀਤੀ ਵਾਸਤੇ ਨਹੀਂ ਵਰਦੀ ਬਦਲੀ ਜਾ ਸਕਦੀ। ਰਾਜਨੀਤੀ ਤਾਂ ਸਵਾਰਥ ਹੈ, ਪਰਮਾਰਥ ਵਾਸਤੇ ਹੀ ਵਰਦੀ ਬਦਲੀ ਜਾ ਸਕਦੀ ਹੈ। ਸੁੱਖਾ ਸਿੰਘ ਮਤਾਬ ਸਿੰਘ ਨੇ ਪਰਮਾਰਥ ਦਾ ਹੀ ਕੰਮ ਕੀਤਾ ਸੀ। ਮੱਸੇ ਰੰਗੜਾ ਸਿਰ ਵੱਢਣਾ ਪਰਮਾਰਥ ਦਾ ਕੰਮ ਸੀ। ਪਰਮਾਰਥ ਵਾਸਤੇ ਤਾਂ ਵਰਦੀ ਬਦਲੀ ਜਾ ਸਕਦੀ ਹੈ, ਸਵਾਰਥ ਵਾਸਤੇ ਨਹੀਂ ਬਦਲੀ ਜਾ ਸਕਦੀ।
ਇਹੀ ਇਹ ਬਰੀਕ ਫਰਕ ਹੈ। ਪਰਮਾਰਥ ਔਰ ਸਵਾਰਥ, ਸਵਾਰਥ ਚਾਹੇ ਸਿੱਧ ਹੋਵੇ ਚਾਹੇ ਨਾ ਹੋਵੇ, ਵਰਦੀ ਨਹੀਂ ਬਦਲੀ ਜਾ ਸਕਦੀ। ਜੇ ਸਾਡਾ ਕੰਮ ਪਰਮਾਰਥ ਦਾ ਕਿਤੇ ਅੜ ਜਵੇ, ਪਰਮਾਰਥ ਵਿੱਚ ਵਰਦੀ ਅੜਿੱਕਾ ਕਰਦੀ ਹੋਵੇ, ਪਰਮਾਰਥ ਵਿੱਚ ਵਰਦੀ ਅੜਿੱਕਾ ਪਾਉਂਦੀ ਹੋਵੇ ਨਾ ਕੋਈ ਟਾਈਮ ਵਾਸਤੇ, ਥੋੜੇ ਵਾਸਤੇ, ਉੱਥੇ ਬਦਲੀ ਜਾ ਸਕਦੀ ਹੈ।
ਅਨੰਤ ਨਾਮ ਗਾਇਹੂੰ
ਅਨੰਤ ਨਾਮ ਗਾਇਓ, ਅਨੰਤ ਕਿਸਮ ਮੈਂ ਤੇਰੇ ਨਾਮ ਗਾਏ ਨੇ, ਉਚਾਰਨ ਕੀਤੇ ਨੇ।
ਪਰਮ ਪੁਰਖ ਪਾਇਹੂੰ।
ਇਹ ਤੋਂ ਸਾਬਤ ਹੁੰਦਾ ਕਿ ਪਰਮ ਪੁਰਖ ਨੂੰ ਮੈਂ ਸਮਝ ਲਿਆ। ਪਾਇਓ ਦਾ ਮਤਲਬ ਪਰਮ ਪੁਰਖ ਦੀ ਮੈਨੂੰ ਸਮਝ ਆ ਗਈ ਹੈ। ਪਰਮ ਪੁਰਖ ਦੇ ਹੀ ਨਾਂ ਨੇ ਨਾ ਸਾਰੇ, ਪਰਮ ਪੁਰਖ ਦੇ ਗੁਣ ਨੇ ਸਾਰੇ, ਇਹ ਗੁਣਵਾਚਕ ਨਾਂ ਨੇ। ਮੈਂ ਪਰਮ ਪੁਰਖ ਦੀ ਸੱਚ ਦੀ ਪ੍ਰਾਪਤ, ਸੱਚ ਦੀ ਸੋਝੀ ਮੈਨੂੰ ਹੋ ਗਈ ਹੈ। ਪਾਏ ਹੋ ਪਰਮ ਪੁਰਖ ਪਾਏ ਹੋ, ਮੈਂ ਪਰਮ ਪੁਰਖ ਪਾ ਲਿਆ ਹੈ। ਇਹ ਸੱਚ ਹੈ, ਹੰਕਾਰ ਨਹੀਂ ਹੈ। ਕੋਈ ਕਹਿ ਦੇਵੇ ਹੰਕਾਰ ਹੈ। ਜੇ ਕਿਸੇ ਨੇ ਅਸੀਂ ਕੋਈ ਚੀਜ਼ ਖਾਣ ਪੀਣ ਲੱਗਦੇ ਕਹਿੰਦੇ ਬਈ ਨਹੀਂ ਹੁਣ ਨਹੀਂ, ਹੋਰ ਨਹੀਂ ਖਾਣੀ। ਜੇ ਕੋਈ ਇਹਤੇ ਵਿਸ਼ਵਾਸ ਹੈ ਨਾ ਕਰੇ ਫਿਰ ਉਹਦਾ ਇਲਾਜ ਕੀ ਹੈ? ਕਹਿੰਦੇ ਵੀ ਆਨੰਦ ਹੋ ਲਿਆ, ਹੁਣ ਨਹੀਂ, ਹੋਰ ਨਹੀਂ। ਕਈ ਵਾਰ ਰਿਸ਼ਤੇਦਾਰੀ ਜਾਂਦੇ ਉਹ ਵਿਸ਼ਵਾਸ ਉਹ ਥੋੜਾ ਬਹੁਤਾ ਕਹਿੰਦੇ ਨੇ, ਕਿਤੇ ਉਦਾਂ ਹੀ ਨਾ ਕਹਿੰਦਾ ਹੋਵੇ, ਕਰਦੇ ਨੇ, ਫਿਰ ਉਹ ਇੱਕ ਦੋ ਵਾਰ ਕਹੇ ਤੇ ਤਸੱਲੀ ਹੋ ਜਾਂਦੀ ਉਹਨਾਂ ਦੀ। ਪ੍ਰਾਪਤੀ ਹੋ ਜਾਣੀ, ਕਹਿ ਦੇਣਾ ਮੈਨੂੰ ਹੋ ਗਈ, ਇਹ ਕੋਈ ਹੰਕਾਰ ਵਾਲੀ ਗੱਲ ਨਹੀਂ ਹੈ। ਜਿਹੜੇ ਕਹਿੰਦੇ ਜਿਹਨੇ ਪਾਇਆ ਤੈਨੇ ਛਪਾਇਆ, ਅਸਲ 'ਚ ਉਹਨਾਂ ਨੇ ਪਾਇਆ ਨਹੀਂ, ਨਾ ਉਹਨਾਂ ਦੇ ਕਿਸੇ ਨੇ ਪਾਇਆ। ਉਹ ਕਹਿੰਦੇ ਨੇ ਕਹਿਣਾ ਪਾਇਆ, ਉਹ ਤਾਂ ਨਹੀਂ ਕਹਿੰਦੇ ਪਾਇਆ, ਦਿਖਾਉਣਾ ਪਊ। ਇਹ ਤਾਂ ਅਨੰਤ ਨਾਮ ਗਾਇਆ ਹੋਇਆ ਨਾ। ਉਹ ਵੀ ਨੌ ਇੱਥੇ ਗਾਇਨ ਕੀਤੇ ਨੇ ਦਸਮ ਦੇ ਵਿੱਚ, ਜਿਹੜੇ ਆਦ ਵਿੱਚ ਹੈ ਉਹ ਨਹੀਂ। ਬਹੁਤ ਸਾਰੇ ਐਸੇ ਨਾਂ ਨੇ ਇਹਦੇ ਵਿੱਚ ਜਿਹੜੇ ਆਦ ਵਿੱਚ ਹੈ ਹੀ ਨਹੀਂ। ਸਾਰੇ ਆਦਿ ਗੁਰੂ ਗ੍ਰੰਥ ਸਾਹਿਬ ਦੇ ਨਾਂ ਨਹੀਂ ਹੁਣ ਇੱਥੇ ਹੈਗੇ। ਕਿੱਥੋਂ ਆਏ ਹੋ? ਜਿਹੜੇ ਲੋਕ ਇਹ ਗ੍ਰੰਥ ਤੇ ਸ਼ੰਕਾ ਕਰਦੇ ਨੇ ਉਹਨਾਂ ਨੂੰ ਸਮਝੇ ਹੈ ਨਹੀਂ, ਉਹਨਾਂ ਨੂੰ ਧਰਮ ਦੀ ਸਮਝ ਨਹੀਂ ਹੈ ਵੀ ਧਰਮ ਕੀ ਹੁੰਦਾ। ਉਹਨਾਂ ਨੂੰ ਕੀ ਪਤਾ ਵੀ ਇਹ ਕੀ ਹੈ ਉਹ ਕੀ ਹੈ। ਇੱਥੇ ਤਾਂ ਇੰਨੇ ਨਾਂ ਨੇ ਜਿੰਨੇ ਉਹ ਚ ਹੈ ਹੀ ਨਹੀਂ ਉਹ। ਤਾਂ ਹੀ ਇਹਨਾਂ ਨੇ ਪਰਮ ਪੁਰਖ ਪਾਏ ਹੋਣਗੇ। ਇਹ ਤੋਂ ਜ਼ਿਆਦਾ ਹੋਰ ਕੀ ਹੁੰਦਾ? ਜਿਹੜਾ ਪਰਮ ਪੁਰਖ ਪਾ ਲਿਆ ਜਿਹਨੇ, ਉਹਦੀ ਲਿਖਤ ਨੂੰ ਤੁਸੀਂ ਕੌਣ ਕਹਿ ਦੂਗਾ ਵੀ ਉਹ ਬਰਾਬਰ ਨਹੀਂ ਉਹਦੇ।
ਭਗਤਾਂ ਤੋਂ ਜਾ ਜੋ ਕਈਆਂ ਨੇ ਕਿਹਾ ਹੀ ਨਹੀਂ, ਭੱਟਾਂ ਜੋ ਕਈਆਂ ਨੇ ਕਿਹਾ ਹੀ ਨਹੀਂ, ਇਹ ਗੱਲ ਜਿਹੜੀ ਇਹਨਾਂ ਨੇ ਕਹਿਤੀ। ਚਲੋ,
ਜਟਾ ਨ ਸੀਸ ਧਾਰਹੁ।
ਮੈਂ ਸਿਰ ਤੇ ਨਾ ਜਟਾਂ ਧਾਰਨ ਦੀ ਲੋੜ ਹੈ। ਇਹ ਕਿਉਂ ਕਹੀ ਗੱਲ ਜਟਾਂ ਨਾ ਸੀਸ ਧਾਰਹੁ? ਕਿਉਂਕਿ ਸ੍ਰੀ ਚੰਦ ਨੇ ਖਹਿੜਾ ਜੋ ਛੱਡਿਆ ਨਹੀਂ ਸੀ ਜਟਾਂ ਵਾਲੇ ਨੇ। ਉਹਨਾਂ ਨੂੰ ਪਤਾ ਸੀ ਵੀ ਹੁਣ ਮੇਰੇ ਬਾਅਦ ਖਾਲਸੇ ਨੇ ਸਾਹਮਣੇ ਕਿਤੇ ਖਾਲਸਾ ਪ੍ਰਭਾਵਿਤ ਨਾ ਹੋ ਜਾਏ, ਜਟਾਂ ਰੱਖਣ ਲੱਗ ਜੇ। ਕੋਈ ਆਦਮੀ ਹੈ ਜੋ ਸਿਰ 'ਚ ਸੁਆਹ ਪਾਉਣ ਲੱਗ ਜਾਣ ਵੀ ਚਲੋ ਸਿਰ ਵਾਲ ਤਾਂ ਰੱਖਣ ਨੂੰ ਕਿਹਾ ਹੋਇਆ ਜੀ। ਇਹ ਐਂ ਕਹਿ ਰਹੇ ਨੇ ਵੀ ਮੇਰਾ ਖਾਲਸਾ ਜਟਾਂ ਨਹੀਂ ਰੱਖੂਗਾ ਕੋਈ ਕਦੇ ਵੀ, ਸ੍ਰੀ ਚੰਦ ਨੂੰ ਦੂਰੀ ਬਣਾ ਕੇ ਚੱਲੂਗਾ, ਜਟਾਂ ਵਾਲਿਆਂ ਨੂੰ ਦੂਰੀ ਬਣਾ ਕੇ ਚੱਲੂਗਾ। ਜਟਾਂ ਵਾਲੇ ਪਹਿਲਾਂ ਹੈਗੇ ਨੇ, ਅਸੀਂ ਉਹਨਾਂ ਤੇ ਪ੍ਰਭਾਵਿਤ ਨਹੀਂ ਹੈ। ਕੇਸ ਰੱਖਾਂਗੇ, ਕੰਘਾ ਕਰਾਂਗੇ, ਜਟਾਂ ਵਾਲੇ ਕੰਘਾ ਨਹੀਂ ਕਰਦੇ ਹੁੰਦੇ, ਧੋਂਦੇ ਨਹੀਂ ਹੁੰਦੇ, ਪਾਣੀ ਵੀ ਘੱਟੇ ਪਾਉਂਦੇ ਨੇ ਕਿਤੇ ਹੀ, ਸੁਆਹ ਪਾ ਲੈਂਦੇ ਨੇ ਸਿਰ 'ਚੋਂ। ਸਿਰ 'ਚ ਸੁਆਹ ਪਾਉਣੀ ਤਾਂ ਉਦਾਂ ਹੀ ਬਦ ਸਕਦੀ ਹੈ। ਇਹ ਤਾਂ ਅਸੀਂ ਬੋਲਦੇ ਵੀ ਬਦਸ਼ਗਨ ਹੈ, ਸਿਰ 'ਚ ਸੁਆਹ ਪਾਤੀ ਮੇਰੇ ਆ ਪਾ ਲਈ ਆਪਣੇ, ਇਹ ਤਾਂ ਬਦਸ਼ਗਨੀ ਹੈ। ਚੰਗਾ ਸ਼ਗਨ ਥੋੜੀ ਹੈ ਸਿਰ ਸੁਆਹ ਪਾ ਦੇਣੀ ਹੈ, ਪਾ ਲੈਣੀ। ਹਾਂਜੀ।
ਨ ਮੁੰਦਰਕਾ ਸੁਧਾਰਹੁ।
ਨਾ ਮੁੰਦਰਕਾ ਸੁਧਾਰ ਹੂੰ, ਨਾ ਮੈਂ ਮੁੰਦਰਾਂ ਪਾਉਣੀਆਂ ਨੇ ਕੰਨਾਂ 'ਚ। ਸ੍ਰੀ ਚੰਦ ਇੱਕ ਮੁੰਦਰ ਪਾਈ ਹੋਈ ਹੈ, ਇੱਕੋ ਹੀ ਹੈ, ਪਰ ਉਹਦੇ ਦੋ ਨਹੀਂ ਹੁਣ। ਸ੍ਰੀ ਚੰਦ ਦੇ ਚੇਲਿਆਂ ਦੇ ਇੱਕੋ ਹੀ ਹੁੰਦੀ ਹੈ, ਦੋ ਨਹੀਂ ਹੁੰਦੀ। ਦੋ ਹੁੰਦੀਆਂ ਫਿਰ ਸਿੱਧ ਬਣ ਜਾਂਦੇ, ਜੋਗੀ ਬਣ ਜਾਂਦੇ ਨੇ। ਜੋਗੀਆਂ ਨੂੰ ਉਹਨਾਂ ਨੇ ਫਰਕ ਰੱਖਿਆ ਹੈ, ਇੱਕ ਕੰਨ 'ਚ ਪਾਉਂਦੇ ਨੇ, ਇੱਕ 'ਚ ਪਾਉਂਦੇ ਨਹੀਂ। ਜੋਗੀ ਦੋਹਾਂ 'ਚ ਪਾਉਂਦੇ ਨੇ। ਹੈ ਤਾਂ ਜੋਗੀਆਂ ਦਾ ਹੀ ਚੇਲਾ, ਪਰ ਚੂੰਕਿ ਨਾਲ ਗੁਰਮਤਿ ਰੱਖੀ ਹੋਈ ਹੈ, ਇੱਕ ਕੰਨ ਪਾੜ ਲਿਆ, ਇੱਕ ਹੋਰ ਛੱਡ ਲਿਆ। ਇੱਕ ਕੰਨ ਦਾ ਜੋਗੀਆਂ ਨੂੰ ਦੇ ਦਿੱਤਾ, ਇੱਕ ਵਾਸਤੇ ਗੁਰਬਾਣੀ ਰੱਖ ਲਈ। ਦੋ ਡਬਲ ਹੋ ਗਿਆ ਨਾ ਪੰਥ। ਗੁਰਮਤਿ ਦਾ ਪ੍ਰਚਾਰ ਕਰਦਾ ਹੈ, ਜੋਗੀ ਹੈਗਾ ਹੀ ਹੈ।
ਨ ਕਾਨ ਕਾਹੂੰ ਕੀ ਧਰੋ।
ਨਾ ਕਾਨ ਕਾਹੂੰਗੀ ਧਰੂ, ਮੈਂ ਕਿਸੇ ਦੀ ਸੁਣੀ ਸੁਣਾਈ ਗੱਲ ਦਾ ਪਿੱਛੇ ਗ੍ਰੰਥ ਬਥੇਰੇ ਨੇ। ਜੋ ਮੈਂ ਆ ਕਹਿ ਰਿਹਾ, ਕਿਸੇ ਵੀ ਲਿਖਤ ਤੋਂ ਜਾਂ ਕਿਸੇ ਦੇ ਕੁਝ ਕਹਿਣ ਤੋਂ ਪ੍ਰਭਾਵਿਤ ਹੋ ਕੇ ਨਹੀਂ ਕਹਿ ਰਿਹਾ। ਇਹ ਗੱਲ ਡਾਇਰੈਕਟ ਜਿਹੜੀ ਮੈਨੂੰ ਪਰਮੇਸ਼ਰ ਨੇ ਕਹੀ ਉਹ ਕਹਿ ਰਿਹਾ। ਗੁਰਬਾਣੀ ਤੇ ਵੀ ਨਹੀਂ ਮੈਂ ਪ੍ਰਭਾਵਿਤ ਇਸ ਗੱਲ ਬਾਰੇ। ਪਿੱਛੇ ਜਿਹੜੀ ਗੁਰਬਾਣੀ ਉਹ ਤੋਂ ਵੀ ਪ੍ਰਭਾਵਿਤ ਨਹੀਂ, ਉਹ ਵੀ ਪਿੱਛੇ ਆ ਗਈ। ਕਾਨ ਕਾਹੂੰ ਕੀ ਧਰੂ, ਪਿੱਛੇ ਕੁਝ ਵੀ ਲਿਖਿਆ ਹੈ ਚਾਹੇ ਗੁਰਬਾਣੀ, ਉਹਦੇ ਨਾਲ ਵੀ ਇਹਦਾ ਕੋਈ ਸੰਬੰਧ ਨਹੀਂ ਜੋ ਮੈਂ ਕਹਿ ਰਿਹਾ, ਕਿਉਂਕਿ ਡਾਇਰੈਕਟ ਪਰਮੇਸ਼ਰ ਨੇ ਕਹੀ ਹੋਈ ਗੱਲ ਹੈ, ਉਹ ਵੀ ਬਾਣੀ ਪਰਮੇਸ਼ਰ ਦੀ ਹੋਈ ਹੈ ਚਾਹੇ।
ਕਹਿਓ ਪ੍ਰਭੂ ਸੋ ਮੈਂ ਕਰੂੰ।
ਹਾਂ, ਜੋ ਉਹਨੇ ਕਿਹਾ ਮੈਨੂੰ, ਮੈਂ ਉਹੀ ਕਰ ਰਿਹਾ।
ਕਿਹਾ ਤਾਂ ਉਸੇ ਵਾਸਤੇ ਧਰਮ ਚਲਾਉਣ ਨੂੰ ਹੈ। ਮੈਂ ਕਿਸੇ ਤੋਂ ਪ੍ਰਭਾਵਿਤ ਹੋ ਕੇ ਨਹੀਂ ਗੱਲ ਕਰ ਰਿਹਾ, ਕਿਸੇ ਦੀ ਸੁਣੀ ਸੁਣਾਈ ਗੱਲ ਆ ਕਿ ਤੇ ਨਹੀਂ ਕਹਿ ਰਿਹਾ।
ਭਜੂੰ ਸੋ ਏਕ ਨਾਮੀਅੰ।
ਭਜੋ ਸੋ ਇੱਕ ਨਾਮ, ਮੈਂ ਕੇਵਲ ਇੱਕ ਨਾਮ ਨਾਲ ਜੁੜਨਾ। ਇਹੀ ਗੁਰਬਾਣੀ ਕਹਿੰਦੀ ਹੈ, ਇਹੀ ਮੈਨੂੰ ਕਿਹਾ ਹੋਇਆ, ਗੱਲ ਤਾਂ ਉਹੀ ਕਹੀ ਹੋਈ ਹੈ। ਮੈਂ ਕੇਵਲ ਨਾਮ ਨਾਲ ਜੁੜਨਾ, ਕੇਵਲ ਹੁਕਮ ਨਾਲ ਜੁੜਨਾ। ਨਾਮ ਦਾ ਮਤਲਬ ਹੁਕਮ, ਕੇਵਲ ਮੈਂ ਹੁਕਮ ਦੇ ਅਧੀਨ ਚੱਲਣਾ, ਹੁਕਮ ਨਾਲ ਜੁੜਿਆ ਰਹਿਣਾ।
ਜੋ
ਭਜਦਾ ਮਤਲਬ ਜੁੜਨਾ ਹੁੰਦਾ।
ਕਾਮ ਸਰਬ ਠਾਮੀਅੰ। ਭਜੂੰ ਸੋ ਏਕ ਨਾਮੀਅੰ ਜੋ ਕਾਮ ਸਰਬ ਠਾਮੀਅੰ।
ਜਿਹੜਾ ਸਾਰੇ ਜਗ੍ਹਾ ਕੰਮ ਆਉਣ ਵਾਲਾ ਨਾਮ ਹੈ ਨਾ, ਐਸ ਲੋਕ ਚ ਪਰਲੋਕ ਚ, ਲੋਕ ਪਰਲੋਕ ਚ ਕੰਮ ਵਾਲਾ ਜਿਹੜਾ ਨਾਮ ਹੈ ਨਾ ਆਉਣ ਵਾਲਾ, ਉਸ ਨਾਮ ਦੀ ਗੱਲ ਕਰਦਾ ਮੈਂ। ਕਾਮ ਸਰਬ ਠਾਮਿਯੰ, ਜਿਹੜਾ ਕੰਮ ਆਉਂਦਾ ਸਾਰੀ ਜਗ੍ਹਾ, ਠਾਮ ਦਾ ਮਤਲਬ ਜਗ੍ਹਾ ਹੁੰਦਾ। ਇੱਥੇ ਹਰ ਜਗ੍ਹਾ ਹੀ ਕੰਮ ਆਉਂਦਾ, ਐਸ ਲੋਕ 'ਚ ਹਰ ਜਗ੍ਹਾ, ਪਰਲੋਕ 'ਚ ਵੀ। ਪਰਲੋਕ 'ਚ ਹਰ ਜਗ੍ਹਾ ਨਹੀਂ ਹੁੰਦੀ, ਇੱਕੋ ਜਗ੍ਹਾ ਹੁੰਦੀ ਹੈ ਪਰਲੋਕ 'ਚ। ਇੱਥੇ ਤਾਂ ਬਦਲਦਾ ਨਾ, ਕਦੇ ਧੁੱਪ ਕਦੇ ਛਾਂ, ਕਦੇ ਗਰਮੀ ਕਦੇ ਸਰਦੀ, ਇੱਥੇ ਹੀ ਬਦਲਦਾ ਮੌਸਮ, ਉੱਥੇ ਨਹੀਂ ਕੁਝ ਵੀ ਬਦਲਦਾ।
ਨ ਜਾਪ ਆਨ ਕੋ ਜਪੂੰ।
ਮੈਂ ਹੋਰ ਕਿਸੇ ਦਾ ਜਾਪ ਨਹੀਂ ਜਪਣਾ, ਮੈਨੂੰ ਹੋਰ ਕਿਸੇ ਦੇ ਜਾਪ ਜਪਣ ਦੀ ਲੋੜ ਨਹੀਂ ਹੈ।
ਨ ਔਰ ਥਾਪ ਨਾ ਥਪੂੰ।
ਨਾ ਔਰ ਥਾਪਣਾ ਥਪੂ, ਥਾਪਣ ਦੀ ਗੱਲ ਆ ਗਈ ਹੁਣ। ਦੇਖੋ ਬਹੁਤ ਇੰਪੋਰਟੈਂਟ ਗੱਲ ਹੈ। ਮੈਂ ਕਿਸੇ ਨੂੰ ਪਰਮੇਸ਼ਰ ਦੀ ਜਗ੍ਹਾ ਨਹੀਂ ਥਾਪਣਾ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਨਹੀਂ ਦਿੱਤੀ, ਥਾਪਿਆ ਹੋਇਆ ਹੈ ਫਿਰ ਇਹਦਾ ਹੁਕਮ ਹੀ ਨਹੀਂ ਹੈ ਉਹਨਾਂ ਨੂੰ। ਇਹ ਥਾਪਣਾ ਸੀ ਫਿਰ, ਜਿਵੇਂ ਮੂਰਤੀ ਥਾਪੀ ਦੀ ਹੈ ਵੀ ਅੱਜ ਤੋਂ ਬਾਅਦ ਇਹਨੂੰ ਐ ਕਰੋ। ਜਿਹੜੀ ਇਹ ਕਹਿੰਦੇ ਗੁਰਿਆਈ ਦੇ ਕੇ ਥਾਪਤਾ, ਇਹ ਝੂਠ ਆ ਲਿਖਿਆ ਹੋਇਆ ਉਹਨਾਂ ਨੇ ਆਪੇ। ਨਾ ਔਰ ਥਾਪਣਾ ਥਪੂ, ਮੈਂ ਕਿਸੇ ਨੂੰ ਪਰਮੇਸ਼ਰ ਦੀ ਜਗ੍ਹਾ ਥਾਪ ਕੇ ਨਹੀਂ ਜਾਣਾ ਇੱਥੇ ਵੀ ਹੁਣ ਆਹ ਹੈ ਉਹਦੀ ਜਗ੍ਹਾ। ਜਿਵੇਂ ਮੂਰਤੀ ਥਾਪਣਾ ਕਰਨੀ ਹੈ ਨਾ, ਇਹ ਕੰਮ ਮੈਂ ਨਹੀਂ ਕਰਨਾ ਹੈ। ਤੇ ਹੁਣ ਤਾਂ ਰੁਮਾਲਾ ਚੱਕ ਕੇ ਕਹਿੰਦੇ ਨੇ ਪਰਮੇਸ਼ਰ ਦਾ ਦਰਸ਼ਨ ਕਰ ਲਓ ਗੁਰੂ ਗ੍ਰੰਥ ਸਾਹਿਬ ਨੂੰ ਲੋਕ। ਇਹ ਵੀ ਸ਼ੁਰੂ ਹੋ ਗਿਆ ਕੰਮ। ਆਓ ਜੇ ਕਿਸੇ ਨੇ ਦਰਸ਼ਨ ਕਰਨਾ ਨਿਰੰਕਾਰ ਦਾ ਕਰ ਲਓ, ਰੁਮਾਲਾ ਚੱਕ ਦਿੰਦੇ ਨੇ ਨਾ, ਉਹ ਗੁਰੂ ਦਾ ਬਣੀ ਜਾਂਦੇ ਨੇ। ਬਿਲਕੁਲ ਝੂਠ ਗੱਲ ਹੈ, ਐਸਾ ਹੋਇਆ ਹੀ ਨਹੀਂ ਔਰ ਹੋਣ ਦੀ ਲੋੜ ਵੀ ਨਹੀਂ ਸੀ। ਇਹ ਪੋਥੀ ਪਹਿਲਾਂ ਪਰਮੇਸ਼ਰ ਦਾ ਥਾਨ ਉਦਾਂ ਹੀ ਹੈ। ਗ੍ਰੰਥਾਂ ਵਿੱਚ ਚੇਤਨ ਨਹੀਂ ਹੁੰਦਾ ਕਦੇ ਵੀ।
ਨਾ ਮੂਰਤੀ 'ਚ ਨਾ ਗ੍ਰੰਥਾਂ 'ਚ ਚੇਤਨ ਨਹੀਂ ਹੁੰਦਾ, ਗਿਆਨ ਹੁੰਦਾ ਇਹਨਾਂ ਦੇ ਵਿੱਚ। ਗ੍ਰੰਥਾਂ 'ਚ ਗਿਆਨ, ਮੂਰਤੀ 'ਚ ਗਿਆਨ ਵੀ ਨਹੀਂ ਹੁੰਦਾ ਨਾ। ਗ੍ਰੰਥ ਵਿੱਚ ਉਪਦੇਸ਼ ਹੁੰਦਾ, ਗਿਆਨ ਹੁੰਦਾ, ਮੂਰਤੀ 'ਚ ਵੀ ਨਹੀਂ ਹੁੰਦਾ। ਇਸ ਗੱਲੋਂ ਗ੍ਰੰਥ ਔਰ ਮੂਰਤੀ 'ਚ ਫਰਕ ਹੈ ਕਿ ਉਹਦੇ ਤਾਂ ਕੁਝ ਵੀ ਨਹੀਂ ਹੈ, ਇਹਦੇ 'ਚ ਗਿਆਨ ਹੈ, ਉਪਦੇਸ਼ ਹੈ। ਇਹ ਤੋਂ ਕੁਝ ਪ੍ਰਾਪਤੀ ਹੈ, ਉਹ ਤੋਂ ਕੁਝ ਵੀ ਨਹੀਂ ਪ੍ਰਾਪਤੀ। ਇੰਨਾ ਫਰਕ ਹੈ। ਔਰ ਗ੍ਰੰਥ ਬਾਣੀ ਵੀ ਨਹੀਂ ਹੁੰਦੀ, ਇਹ ਵੀ ਗੱਲ ਗਲਤ ਹੈ। ਗ੍ਰੰਥ ਅੱਖਰ ਹੁੰਦੇ ਨੇ, ਅੱਖਰੀ ਲਿਖਣ ਬੋਲਣ ਬਾਣ, ਬੋਲੇ ਤੇ ਬਾਣੀ ਬਣਨੀ ਹੈ।
ਬੋਲਣ ਦਾ।
ਬਾਣੀ ਕੰਨਾਂ ਦਾ ਵਿਸ਼ਾ ਹੈ, ਅੱਖਾਂ ਦਾ ਵਿਸ਼ਾ ਨਹੀਂ ਹੈ ਬਾਣੀ। ਬਾਣੀ ਕੰਨਾਂ ਨਾਲ ਸੁਣੀ ਜਾ ਸਕਦੀ ਹੈ, ਜੋ ਅੱਖਾਂ ਨਾਲ ਦੇਖੀ ਜਾ ਸਕਦੀ ਹੈ ਚੀਜ਼, ਉਹ ਸਾਰੀ ਮਾਇਆ ਹੈ। ਦਿਸ਼ਟਮਾਨ ਅੱਖਰ ਹੈ ਜੇਤਾ, ਜਿੰਨਾ ਅੱਖਰ ਹੈ ਉਹਦਾ ਦਿਸ਼ਟਮਾਨ ਹੈ ਦੀਂਦਾ ਸਾਰਾ। ਜਿੰਨਾ ਅੱਖਰ ਹੈ ਦਿਸ਼ਟਮਾਨ ਹੈ, ਅੱਖਾਂ ਨੂੰ ਦੀਂਦਾ ਹੈ। ਔਰ ਜਿਹੜਾ ਅੱਖਾਂ ਨੂੰ ਦੀਂਦਾ ਉਹ ਮਾਇਆ, ਜੋ ਦੀਸੇ ਸੋ ਮਾਇਆ, ਜੋ ਅੱਖਾਂ ਨੂੰ ਦੀਂਦਾ ਮਾਇਆ। ਤਾਂ ਮਾਇਆ ਸਭ ਮਾਇਆ ਮੂਰਤੀ ਵੀ ਹੈ, ਪਰ ਮੂਰਤੀ ਜੋ ਚੀਜ਼ ਨਹੀਂ ਹੈ ਜਿਹੜੀ ਗ੍ਰੰਥ ਵਿੱਚ ਹੈ। ਇਹ ਤੇ ਉਪਦੇਸ਼ ਹੈ, ਲਿਖਿਆ ਹੋਇਆ, ਅੱਖਰਾਂ 'ਚ ਪੜ੍ਹ ਸਕਦੇ ਆ, ਸਮਝ ਸਕਦੇ ਆ, ਕੁਝ ਪ੍ਰਾਪਤ ਕਰ ਸਕਦੇ ਹੋ ਤਾਂ ਕੁਝ ਨਹੀਂ ਪ੍ਰਾਪਤੀ। ਇਹ ਫਰਕ ਹੈ। ਹੈ ਮਾਇਆ ਹੀ ਦੋ ਜਗ੍ਹਾ, ਇਹਦੇ 'ਚ ਕੋਈ ਝੂਠ ਵਾਲੀ ਗੱਲ ਨਹੀਂ ਹੈ, ਸੱਚ ਹੈ, ਪਰ ਇਹਦੇ 'ਚੋਂ ਕੁਝ ਪ੍ਰਾਪਤੀ ਉੱਥੋਂ ਹੈ ਨਹੀਂ।
ਬੇਅੰਤ ਨਾਮ ਧਿਆਇਹੂੰ।
ਬੇਅੰਤ ਨਾਮ ਧਿਆਏ ਹੋ।